ਸਤਿ ਸ੍ਰੀ ਅਕਾਲ ਜੀ। ਪੱਚੀ ਗਾਵਾਂ ਬਕਾਊ ਵੀਰ ਜੀ, ਪੱਚੀ ਗਾਵਾਂ ਬਕਾਊ ਵੀਰੇ। Jersey, H F, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ, ਪੱਚੀ ਗਾਵਾਂ ਬਕਾਊ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ। ਪਿੰਡ ਆਪਣਾ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ, Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜੋ ਤੁਸੀਂ ਵੀਰੇ ਮੈਨੂੰ WhatsApp ਤੇ ਕੋਈ ਵੀ ਮੈਸੇਜ ਕਰੋਗੇ ਜਾਂ ਹੈਲੋ ਦਾ ਕੋਈ ਵੀ ਮੈਸੇਜ ਕਰੋਗੇ, ਜਿਹੜੀ ਸਾਡੀ ਵੀਰੇ ਲੋਕੇਸ਼ਨ ਆ ਉਹ ਆਪਦੇ ਆਪ ਆ ਜੂਗੀ, ਆਟੋਮੈਟਿਕ ਲਾਈ ਆ। ਉਹ ਉਹ ਲੋਕੇਸ਼ਨ ਲਾ ਕੇ ਵੀਰੇ ਤੁਸੀਂ ਸਿੱਧਾ ਫਾਰਮ ਤੇ ਆ ਸਕਦੇ ਹੋ। ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਵੀਰੇ, ਤੁਹਾਨੂੰ ਉਹ ਲੋਕੇਸ਼ਨ ਸਿੱਧੀ ਫਾਰਮ ਤੇ ਲੈ ਕੇ ਆਊਗੀ। ਜਿਹੜਾ ਵੀਰ ਜੀ ਆਪਣਾ ਇੱਕੀ ਹਜ਼ਾਰ ਦਾ ਲਾਟ ਹੈਗਾਗਾ, ਆਪਣਾ ਇੱਕੀ ਹਜ਼ਾਰ ਦਾ ਵੀਰੇ ਲਾਟ ਹੈਗਾ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਪੱਚੀ ਨਗਾਂ ਦਾ ਵੀਰੇ ਲਾਟ ਹੈਗਾਗਾ, ਪੱਚੀ ਨਗਾਂ ਦਾ ਲਾਟ ਆ। ਜਿਹੜੀ ਵੀਡੀਓ ਵੀਰੇ ਆਪਾਂ ਕਵਰ ਕਰ ਰਹੇ ਹਾਂ, ਅੱਠ ਤਰੀਕ ਨੂੰ ਸ਼ਾਮ ਦੀ ਵੀਡੀਓ ਕਵਰ ਆ ਵੀਰੇ, ਅੱਠ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ। ਇਹ ਵੀਰੇ ਸ਼ਾਮ ਨੂੰ ਵੀਡੀਓ ਕਵਰ ਕਰ ਰਹੇ ਆਂਗੇ। ਇਹ ਵੀਡੀਓ ਆਪਣੀ ਜਿਹੜੀ ਅਪਲੋਡ ਆ ਵੀਰੇ ਨੌਂ ਤਰੀਕ ਨੂੰ, ਦਿਨ ਐਤਵਾਰ ਨੂੰ ਸਵੇਰੇ ਹੋਊਗੀ ਪੱਚੀ ਨਗਾਂ ਦੀ। ਵੀਹ ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ, ਪੰਜ ਨਗ ਆਪਣੇ ਹੋਰ ਆਉਣ ਵਾਲੇ ਆ ਵੀਰੇ, ਉਹ ਆਪਾਂ ਜਾਣੀ ਦੀ ਇਦੋਂ ਜਾਣੀ ਵੀਡੀਓ 'ਚ ਨਹੀਂ ਆਉਣੇ, ਉਹ ਉਹਦੇ ਵੇਚਣ ਵਾਲੇ ਦਿਨ ਹੋਣਗੇ। ਕੱਲ ਨੂੰ ਸਾਨੂੰ ਵੀਰ ਕੋਈ ਵੀ ਐਤਵਾਰ ਨੂੰ, ਕਿਉਂਕਿ ਵੀਰੇ ਮੈਂ ਨਾ ਵਿਆਹ ਦੇ ਵਿੱਚ ਜਾਣਾ ਹੈਗਾਗਾ, ਕੱਲ ਨੂੰ ਐਤਵਾਰ ਨੂੰ ਕੋਈ ਵੀ ਵੀਰ ਸਾਡੇ ਫਾਰਮ ਤੇ ਨਾ ਆਵੇ, ਕਿਉਂਕਿ ਵੀਰੇ ਫਿਰ ਖਾਲੀ ਮੁੜੂ, ਮੈਂ ਫਾਰਮ ਤੇ ਮਿਲਣਾ ਨਹੀਂ ਹੈਗਾਗਾ, ਐਵੇਂ ਗੇੜਾ ਲੱਗੂਗਾ। ਸੋਮਵਾਰ ਨੂੰ ਵੀਰੇ ਪੱਚੀ ਦੇ ਪੱਚੀ ਨਗ ਸਾਡੇ ਫਾਰਮ ਤੇ ਗਿਣਤੀ ਦੇ ਮਿਲਣਗੇ ਵੀਰਾਂ ਨੂੰ। ਦਿਨ ਸੋਮਵਾਰ ਵੀਰੇ, ਤਰੀਕ ਦਸ ਬਣ ਦਸ ਬਣਦੀ ਜਾਣੀ ਦੀ ਪਰਸੋਂ ਨੂੰ, ਤੇ ਸਵੇਰ ਸੱਤ ਵਜੇ ਤੋਂ ਲੈ ਕੇ ਵੀਰੇ ਸ਼ਾਮ ਦੇ ਅੱਠ ਵਜੇ ਤੱਕ ਤੁਹਾਡੇ ਵੀਰਾਂ ਦੀ ਸੇਵਾ ਵਿੱਚ ਹੋਵਾਂਗੇ। ਕੋਈ ਵੀ ਵੀਰ ਬਿਨਾਂ ਫੋਨ ਕਰੇ ਤੋਂ ਆ ਸਕਦਾ, ਉਦੋਂ ਬਾਅਦ ਚੋਂ ਵੀ ਆਉਣਾ ਵੀਰੇ ਫੋਨ ਕਰਕੇ ਆਉਣਾ। ਕੱਲ ਨੂੰ ਐਤਵਾਰ ਨੂੰ ਆਪਾਂ ਕੋਈ ਵੀ ਨਗ ਨਹੀਂ ਵੇਚਾਂਗੇ, ਕਿਉਂਕਿ ਵੀਰੇ ਨਾ ਮੈਥੋਂ ਫੋਨ ਚੱਕਿਆ ਜਾਵੇ ਤੇ ਕੱਲ ਨੂੰ ਮੈਂ ਥੋੜਾ ਜ਼ਰੂਰੀ ਕੰਮ ਦੇ ਵਿੱਚ ਜਾਣਾ ਹੈਗਾ ਵੀਰ ਜੀ। ਤੇ ਤੁਹਾਨੂੰ ਵੀਰੇ ਕੱਲਾ ਕੱਲਾ ਆਪਾਂ ਨਗ ਦੱਸਦੇ ਆ, ਨਾਲ ਦੀਆਂ ਤੋੜ ਕੇ ਦਿਖਾਉਣੇ ਆ, ਆ ਸਕਦੇ ਹੋ ਵੀਰੇ। ਬਾਕੀ ਸਾਨੂੰ ਵੀਰੇ ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ, ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ। ਜਿਹੜਾ ਵੀਰੇ ਮਾਲ ਹੈ ਵਿੱਚ ਤਕਰੀਬਨ ਨੌ ਨਗ ਵੀਰੇ ਤਾਜ਼ੇ ਸੂਏ ਨੇ ਤੇ ਸੋਲਾਂ ਵੈੜਾਂ ਵੀਰੇ ਸੂਣ ਵਾਲੀਆਂ ਪੰਜ ਚਾਰ ਦਿਨ ਦੇ ਵਿੱਚ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ ਆਪਾਂ, ਇਹ ਨਹੀਂ ਵੀ ਆਪਾਂ ਇਕੱਠੇ ਇੱਕ ਨੂੰ ਦੇਣੇ ਆ, ਇੱਕ ਲੈ ਜੇ ਵੀਰ, ਦੋ ਲੈ ਜੇ ਵੀਰੇ, ਕੱਲਾ ਕੱਲਾ ਕਰਕੇ ਵੇਚਾਂਗੇ। ਤੋਰ ਦਿਓ ਜੀ। ਇਹ ਬੈੜ ਵੀਰੇ ਬਿਲਕੁਲ ਤਾਜ਼ੀ ਸੂਈ ਹੈਗੀ ਹੈਗੀ, ਬਿਲਕੁਲ ਤਾਜ਼ੀ ਸੂਈ ਆ ਵੀਰੇ ਬੈੜ ਇਹ। ਤੇ ਇਹਨੇ ਵੀਰੇ ਕਰਮਾਂ ਵਾਲੀ ਜਾਨੀ ਬੱਸੇ ਨੂੰ ਜਨਮ ਦਿੱਤਾ ਹੈਗਾ, ਬੱਸੇ ਨੂੰ ਜਨਮ ਦਿੱਤਾ ਹੈਗਾ ਵੀਰੇ। ਤੇ ਬੱਸੀ ਨਿਖਰੀ ਚੰਗੀ ਆ ਵੀਰੇ ਜਾਣੀ ਦੀ। ਹਜੇ ਫਿਲਹਾਲ ਤਾਂ ਹਲੇ ਚੌਦਾਂ ਕਿਲੋ ਵੀਰੇ ਦੁੱਧ ਰੈਡੀ ਹੈਗਾਗਾ, ਬੌਲੀ ਆ ਇਹ, ਕੱਲ ਦੀ ਸੂਈ ਆ ਤੇ ਦੁੱਧ ਵੀਰੇ ਅਠਾਰਾਂ ਕਿਲੋ ਬੜੀ ਆਰਾਮਦਾਰੀ ਨਾਲ ਕੱਢ ਜੂਗੀ। ਚੋਣ ਚਾਣ ਬਹੁਤ ਸੋਹਣਾ ਲੱਗਿਆ, ਥਣ ਵੀਰੇ ਹੱਥੀ ਚਵਾਈ ਵਾਲਾ ਲੱਗਿਆ। ਛੋਟੇ ਭਾਅ ਦੇ ਵਿੱਚ ਹੈਗੀ ਆ ਵੀਰੇ, ਛੋਟੇ ਭਾਅ 'ਚ ਹੀ ਦੇ ਦਿਆਂਗੇ ਵੀਰ ਜੀ।
ਤੋਰ ਦਿਓ ਵੀਰੇ ਅੱਗੇ। ਇਹ ਦੋ ਨੰਬਰ ਵਾਲੀ ਵੀਰੇ ਜਿਹੜੀ ਕਾਲੀ ਬੈੜ ਆ, ਸੁਬਾਹ ਸੂਈ ਆ, ਸੁਬਾਹ ਸੂਈ ਆ ਵੀਰੇ। ਸਵੇਰੇ ਇਹਨੇ ਸਾਢੇ ਛੇ ਕਿਲੋ ਦੁੱਧ ਵੀਰੇ ਕੱਢਿਆਗਾ। ਹੁਣ ਸ਼ਾਮੀ ਇਹਦੀ ਚਵਾਈ ਹੋਣ ਵਾਲੀ ਹੈਗੀ ਆ, ਸ਼ਾਮੀ ਇਹਦੀ ਚਵਾਈ ਹੋਣ ਵਾਲੀ ਹੈਗੀ ਆ। ਤਕਰੀਬਨ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਹੈਗਾ ਵੀਰੇ ਆਪਣਾ ਸਾਢੇ ਛੇ ਤੋਂ ਪੌਣੇ ਸੱਤ ਦਾ ਸਮਾਂ ਹੈਗਾਗਾ। ਤੇ ਇਹ ਵੀ ਵੀਰੇ ਆਪਣੇ ਕੋਲੇ ਜਾਨੀ ਜ਼ਿਆਦੇ ਵੀਰ ਮੰਨਣ ਦੀ ਲੋੜ ਨਹੀਂਗੀ। ਵੀਹ ਕਿਲੋ ਦੁੱਧ ਦੇ ਵੀਰੇ ਅੰਡਰ ਹੀ ਰਹੂ, ਇਹ ਅਠਾਰਾਂ ਅਠਾਰਾਂ ਕਿਲੋ ਦੁੱਧ ਤੱਕ ਮਸਾਂ ਜਾਣਾ ਹੈਗਾ ਵੀਰੇ ਨੇ ਕਰਮ ਵਾਲੀ ਨੇ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ, ਤੇਰਾਂ ਰੁਪਏ ਕਿਲੋਮੀਟਰ। ਥੱਲੇ ਗੱਦਾ ਲੱਗੇ, ਉੱਪਰ ਸੱਤ ਪਈ ਹੂ, ਕੱਲੇ ਪੰਜਾਬ ਪੰਜਾਬ ਦੀ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ, ਗੂਗਲ ਪੇ ਵਗੈਰਾ ਸਾਰੀ ਪੇਮੈਂਟ ਚੱਕੀ ਜਾਂਦੀ ਆ। ਬਾਕੀ ਐਤਵਾਰ ਨੂੰ ਵੀਰੇ ਕੱਲ ਨੂੰ ਪੇਮੈਂਟ ਨਾ ਨਿਕਲੀ ਵੀਰਾਂ ਦੀ, ਵੀਰ ਜੀ ਉਹ ਸੋਮਵਾਰ ਨੂੰ ਸਾਡੇ ਕੋਲੇ ਬੇਚਿੰਤ ਹੋ ਕੇ ਆ ਸਕਦੇ ਆ, ਸਾਨੂੰ ਵੀਰ ਸਾਈ ਦੇ ਸਕਦਾ, ਆਨਲਾਈਨ ਕਿਸੇ ਤਰ੍ਹਾਂ ਦੀ ਪੇਮੈਂਟ ਕਰਾ ਸਕਦਾ। ਆਨਲਾਈਨ ਨਹੀਂ ਹੁੰਦੀ ਵੀਰੇ ਤਾਂ ਜਾ ਕੇ ਆਪਦੀ ਬੈਂਕ 'ਚੋਂ ਵੀਰੇ ਸਾਨੂੰ ਟ੍ਰਾਂਸਫਰ ਪੇਮੈਂਟ ਕਰਾ ਸਕਦਾ ਹੈਗਾ, ਅਸੀਂ ਗਾਂ ਭੇਜ ਸਕਦੇ ਆਂਗੇ। ਹਾਂਜੀ ਵੀਰੇ, ਤੋਰੋ ਜੀ। ਇਹ ਤਿੰਨ ਨੰਬਰ ਵੀਰੇ ਜਿਹੜੀ ਆ ਗਈ ਹੈ ਜਰਸੀ ਦੇ ਵਿੱਚ ਵੀਰੇ, ਆਪਣੀ ਐਰ ਸੈਰ ਦਾ ਕ੍ਰਾਸ ਆ ਗਿਆ। ਸੂਆ ਵੀਰੇ ਦੂਜਾ ਸੂਈ ਆ, ਸੂਆ ਦੂਜਾ ਸੂਈ ਆ। ਇਹ ਜਿਹੜੇ ਵੀਰ ਤੋਂ ਲਈ ਆ ਵੀਰੇ, ਮਿੰਨੀ ਫਾਰਮ ਦਾ ਵੀਰ ਕੰਮ ਕਰਦਾਗਾ, ਤਕਰੀਬਨ ਕੋਈ ਹੈਗੀਆਂ ਬਾਰਾਂ ਤੇਰਾਂ ਬੈੜਾਂ, ਉਹ ਤੋਂ ਲਈ ਆ। ਕੱਚੀ ਵੀਰੇ ਇਹ ਬਾਰਾਂ ਦਿਨ ਦੀ ਆ, ਬਾਰਾਂ ਦਿਨ ਦੀ ਕੱਚੀ ਹੈਗਾ ਵੀਰੇ। ਭਾਅ ਸਿਰ ਮਿਲੀ ਆ ਤੇ ਭਾਅ ਸਿਰ ਦੇ ਦਿਆਂਗੇ। ਇਹ ਵੀਰ ਜਿਹੜਾ ਮਰਜ਼ੀ ਲੈ ਜਾ ਵੀਰੇ, ਇਹ ਵੀਹ ਕਿਲੋ ਤੋਂ ਪਲੱਸ ਕਰ ਜਾ ਦੁੱਧ ਦੁੱਧ ਨੇ ਇੱਕੀ ਬਾਈ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਕੱਢ ਜੂ ਵੀਰੇ ਕਰਮ ਵਾਲੀ। ਆਪਾਂ ਜ਼ਿਆਦੇ ਬੋਲੀ ਉਹਦਾ ਕੋਈ ਵੀਰੇ ਫਾਇਦਾ ਨਹੀਂ ਹੁੰਦਾਗਾ। ਤੋਰ ਦਿਓ ਵੀਰੇ, ਉਦੋਂ ਅੱਗੇ ਆ ਜਾਓ ਜੀ, ਉਦੋਂ ਅੱਗੇ ਆ ਜਾਓ ਵੀਰੇ, ਤੋਰ ਦਿਓ। ਥੋੜਾ ਬੱਚੇ ਦਾ ਕਰਦੀ ਆ ਵੀਰੇ। ਸਾਹੀਵਾਲ ਦੇ ਵਿੱਚ ਆ ਗਈ। ਠੰਡੀ ਸੀਲ ਦਾ ਵੀਰੇ ਦਾ ਕੋਈ ਅੰਤ ਹੀ ਨਹੀਂਗਾ, ਠੰਡੀ ਸੀਲ ਦਾ ਵੀਰੇ ਕੋਈ ਅੰਤ ਹੀ ਨਹੀਂ। ਇਸ ਵਕਤ ਵੀਰੇ ਦੇ ਥੱਲੇ ਕੋਈ ਤਕਰੀਬਨ ਅਠਾਰਾਂ ਕਿਲੋ ਵੀਰੇ ਦੁੱਧ ਰੈਡੀ ਹੋਊਗਾ ਇਸ ਵਕਤ, ਅਠਾਰਾਂ ਕਿਲੋ ਦੁੱਧ ਰੈਡੀ ਹੋਊ। ਤਿੰਨ ਕੁ ਦਿਨ ਦੀ ਸੂਈ ਆ ਵੀਰੇ। ਜਾਣੀ ਪਲੂਣ ਦਾ ਵੀਰ ਜੀ ਦਾ ਤੇਈ ਤੋਂ ਚੌਵੀ ਕਿਲੋ ਚੋ ਜਾਣੀ ਦੁੱਧ ਦਿੱਤਾ ਵਾ ਮਾਲਕਾਂ ਦੇ ਦੱਸਣ ਦੇ ਮੁਤਾਬਕ। ਪਰ ਇੰਨੀ ਗਰਮੀ ਦੇ ਵਿੱਚ ਵੀ ਵੀਰੇ, ਕਿਉਂਕਿ ਇਹਨਾਂ ਨੇ ਗਰਮੀ ਘੱਟ ਮੰਨਣੀ ਹੁੰਦੀ ਆ, ਕਿਉਂਕਿ ਇਹ ਵੈਰਾਈਟੀ ਨੇ ਵੀਰੇ ਗਰਮੀ ਘੱਟ ਮੰਨਣੀ ਹੁੰਦੀ ਆ। ਚੋਣ ਚਾਣ ਵੀਰੇ ਬਹੁਤ ਚੰਗਾ ਹੈਗਾ ਇਹਦਾ ਕਰਮ ਵਾਲੀ ਦਾ, ਆ ਦੇਖ ਸਕਦੇ ਹੋ। ਦੁੱਧ ਵੀ ਵੀਰੇ ਚਿੱਟਾ ਹੈਗਾ ਬਿਲਕੁਲ, ਦੇਖ ਸਕਦੇ ਹੋ। ਤੇ ਇਹ ਗਰਮੀ ਦੇ ਵਿੱਚ ਵੀ ਵੀਰੇ ਕਰਮ ਵਾਲੀ ਵੀਹ ਤੋਂ ਪਲੱਸ ਦਾ ਦੁੱਧ ਕਰ ਜਾਣਾ ਇਹਨੇ। ਬੰਨ ਦਿਓ ਜੀ, ਉੱਪਰ ਕਰ ਦਿਓ, ਕਿਉਂਕਿ ਬਾਕੀ ਵੀਰ ਜੀ ਦੁੱਧ ਦਾ ਗਾੜਾ ਹੁੰਦਾਗਾ, ਦੁੱਧ ਦਾ ਗਾੜਾ ਹੁੰਦਾਗਾ। ਦੁੱਧ ਹੁਣ ਵੀ ਕਿੰਨੀ ਗਰਮੀ ਆ ਚਾਹੇ ਵੀਰੇ ਵੀਹ ਕਿਲੋ ਤੋਂ ਪਲੱਸ ਕੱਢੂ ਕਰਮ ਵਾਲੀ ਇਹ। ਤੋਰੋ ਵੀਰੇ, ਅੱਗੇ ਆ ਜਾਓ। ਐਦੂ ਅੱਗੇ ਵੀਰੇ ਜਿਹੜੀਆਂ ਸਾਰੀਆਂ ਬੱਸੀਆਂ ਆ ਗਈਆਂ, ਆਪਾਂ ਇਹਨਾਂ ਦਾ ਇਹ ਤੇ ਆ ਖੁਰਨੀ ਵਾਲੀਆਂ, ਇਹਨਾਂ ਦਾ ਵੀਰੇ ਆਪਾਂ ਨੂੰ ਮੂਹਰੋਂ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਮਿਲਿਆ ਹੈਗਾਗਾ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆਗਾ, ਉਹਦਾ ਵੀਰੇ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ, ਬੋਲਣ ਦੀ ਗੱਲ ਨਹੀਂ ਹੁੰਦੀਗੀ। ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ ਜੀ। ਪਲੂਣ ਬੱਸੀ ਆ ਵੀਰੇ, ਮੂੰਹੋਂ ਚਾਰ ਦੰਦ ਆ, ਇੱਕ ਹਫ਼ਤੇ ਦੀ ਕੱਚੀ ਹੈਗੀ ਆ ਵੀਰੇ। ਠੰਡੀ ਸੀਲ ਦਾ ਕੋਈ ਅੰਤ ਨਹੀਂ। ਥਣ ਚੰਗਾ ਵੀਰੇ, ਦੇਖੋ ਮੁੱਠੀ ਚਵਾਈ ਵਾਲਾ ਥਣ ਆ, ਹਜੇ ਹੋਰ ਵੀ ਬਣਾਉਣਾਗਾ। ਬਾਕੀ ਵੀਰੇ ਸਾਡੀ ਕੋਈ ਵੀ ਵੀਰ ਵੀਡੀਓ ਦੇਖਦਾ ਸਕਰੀਨਸ਼ਾਟ ਲੈ ਸਕਦਾ, ਆ ਕੇ ਇੱਥੇ ਵੀਰੇ ਆਦਾ ਤਜਰਬਾ ਕਰ ਸਕਦਾ ਵੀ ਚਾਰ ਦੰਦ ਬੋਲੀ ਆ, ਚਾਰ ਦੰਦ ਹੀ ਆ। ਵੀਰੇ ਅਸੀਂ ਜਿਹੜੀ ਚੀਜ਼ ਉਹ ਬੋਲਾਂਗੇ ਜਿਹੜੀ ਸਾਡੀ ਆਪਦੀ ਦੇਖੀ ਪਰਖੀ ਨਿਰਖੀ ਹੋਊਗੀ, ਉਦਾਂ ਆਪਾਂ ਕਹਿਣ ਵਾਲੀ ਗੱਲ ਨਹੀਂ ਕਰਦੇ ਹੈਗੇਗੇ। ਬੰਦ ਦਿਓ ਜੀ।
ਇਹ ਵੀਰੇ ਪਲੂਣ ਬੱਸੀ ਸੀਗੀ, ਇੱਕ ਹਫ਼ਤੇ ਦੀ ਕੱਚੀ ਆ। ਉਦੋਂ ਅੱਗੇ ਵੀ ਆ ਗਈ ਵੀਰੇ, ਪਰ ਹੈ ਇਹ ਵੀ ਪਲੂਣ ਆ। ਅਸੀਂ ਦੂਜਾ ਮੰਨ ਕੇ ਲਈ ਆ ਵੀਰੇ, ਗਰੀਬ ਘਰੋਂ ਲਈ ਆ, ਥੋੜੀ ਜਿਹੀ ਬੇਟੈਲੀ ਚ ਆਈ ਆ। ਬੈੜ ਚੰਗੀ, ਅੰਗ ਬਹੁਤ ਚੰਗਾ, ਥੋੜੀ ਪਾਊਡਰ ਪਾਡਰ ਦੀ ਕੱਚੀ ਹੈਗੀ ਆ ਵੀਰੇ। ਲੂਈ ਬਰੀਕ ਆ ਵੀਰੇ ਤੇ ਕੱਚੀ ਇਹ ਵੀ ਹਫ਼ਤੇ ਦੀ ਆ, ਥੋੜੀ ਪੱਕੇ ਥਾਂ ਚੋਂ ਆਈ ਆ ਤੇ ਥੋੜਾ ਕੱਚਾ ਥਾਂ ਭਾਲਦੀ ਆ ਵੀਰ ਜੀ। ਤੇ ਬੱਸੀ ਵੀਰੇ ਨਿਖਰੂ ਚੰਗੀ, ਭਾਅ ਮਿਲੀ ਆ, ਭਾਅ ਦੇ ਦਿਆਂਗੇ। ਤੇ ਚੰਗੀ ਆ ਵੀਰੇ, ਲੂਈ ਲਾਈ ਬਹੁਤ ਸਾਫ਼ ਹੈਗੀ ਦੀ ਕਰਮ ਵਾਲੀ ਦੀ, ਲੂਈ ਲਾਈ ਵੀਰੇ ਬਹੁਤ ਸਾਫ਼ ਹੈਗੀ ਆ। ਬਾਕੀ ਵੀਰ ਜੀ ਜੀ ਜਦੋਂ ਆਪਣੀ ਜਿਹੜੀ ਕੁਆਲਿਟੀ ਸਹੀ ਆ ਵੀਰੇ, ਕੁਆਲਿਟੀ ਸਹੀ ਆ, ਉਹ ਚੀਜ਼ ਨੇ ਵੀਰੇ ਆਪੇ ਬੋਲਣਾ, ਫਿਰ ਮੂੰਹੋਂ ਬੋਲਣ ਦੀ ਲੋੜ ਨਹੀਂ ਪੈਂਦੀ ਹੁੰਦੀ। ਤੋਰੋ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ, ਦੂਜਾ ਸੂਆ ਸੂੰਦੀ ਆ ਵੀਰੇ, ਇੱਕ ਹਫ਼ਤੇ ਦੀ ਕੱਚੀ ਆ। ਇਹ ਵੀਰੇ ਯਾਨੀ ਦੀ ਵੀਹ ਤੋਂ ਪਲੱਸ ਵਾਲੀਆਂ ਬੈੜਾਂ ਆ ਗਈਆਂ ਇਧਰੋਂ ਆਏ ਨੂੰ। ਇਹ ਚੌਵੀ ਪੱਚੀ ਕਿਲੋ ਦੇ ਘਰਾਂ 'ਚ ਵੀਰੇ ਨੇ ਦੁੱਧ ਪਾਉਣਾ ਇੰਨੀ ਗਰਮੀ ਦੇ ਵਿੱਚ ਵੀ, ਕਿਉਂਕਿ ਵੀਰੇ ਫਾਰਮ ਵਾਲੀਆਂ ਬੈੜਾਂ ਆ ਗਈਆਂ, ਬਰੀਡ ਵਾਲੀਆਂ ਬਰੀਡ ਵਾਲੀਆਂ ਬੈੜਾਂ ਆ ਗਈਆਂ ਕਰਮ ਵਾਲੀਆਂ। ਬਾਕੀ ਵੀਰੇ ਦੁੱਧ ਜਾਣੀ ਦੀ ਇਹਦੀ ਬਰੀਡ ਨੇ ਦੇਣਾ, ਮੈਨੂੰ ਬੋਲਣ ਦੀ ਲੋੜ ਨਹੀਂ, ਬੈੜ ਵੀਰੇ ਆਪੇ ਦੱਸੂਗੀ। ਕਿਉਂ ਡਲੇ ਵਰਗੀ ਪਈ ਆ ਦੇਖੋ ਵੀਰ ਜੀ, ਅੱਖਰ ਉੱਖਰ ਬਹੁਤ ਚੰਗੇ ਆ ਵੀਰੇ। ਤੋਰ ਦਿਓ ਥੋੜਾ ਜਲਦੀ ਤੋਰ ਦਿਓ, ਕਿਉਂਕਿ ਫਿਰ ਸ਼ਾਮ ਦਾ ਟਾਈਮ ਹੁੰਦਾ, ਵੀਡੀਓ ਲੰਮੀ ਬਣ ਜਾਂਦੀ ਆ। ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ, ਦੂਜਾ ਸੂਆ ਸੂੰਦੀ ਆ ਵੀਰੇ। ਜਿਹੜੇ ਵੀਰ ਤੋਂ ਲਈ ਆਪਾਂ, ਬਾਣੀ ਵਾਲੇ ਵੀਰ ਤੋਂ ਲਈ ਆ ਵੀਰੇ, ਉਹਨੇ ਵੀਰ ਨੇ ਪਲੂਣ ਦਾ ਅਠਾਈ ਕਿਲੋ ਦਾ ਰਿਕਾਰਡ ਦੱਸਿਆ ਵੀਰ ਜੀ, ਇਹਦਾ ਪਲੂਣ ਦਾ ਅਠਾਈ ਕਿਲੋ ਦਾ ਰਿਕਾਰਡ ਦੱਸਿਆ, ਪਰ ਆਪਾਂ ਵੀਰੇ ਪੱਚੀ ਕਿਲੋ ਮੰਨ ਕੇ ਲਈ ਆ। ਜਿਹੜੇ ਵੀਰ ਨੇ ਲੈਣੀ ਆ ਵੀਰੇ ਪੱਚੀ ਕਿਲੋ ਮੰਨ ਕੇ ਲੈ ਲੇ, ਪੱਚੀ ਕਿਲੋ ਖੁੱਲਾ ਦੁੱਧ ਦੇਊਗੀ। ਦੇਖੋ ਮੂਹਰ ਨੂੰ ਵੀ ਵੀਰੇ ਲੇਵੇ ਦੀ ਲੰਮਾਈ ਹੈਗੀ ਆ, ਇੱਧਰ ਮਗਰ ਨੂੰ ਵੀ ਲੇਵਾ ਵੀਰੇ, ਕੱਲਾ ਕੱਲਾ ਥਣਾਂ ਦੇਖੋ। ਆਪਾਂ ਵੀਰੇ ਜਿਹੜਾ ਨਗ ਲੈਂਦੇ ਆ ਕਰਮ ਵਾਲਾ ਠੰਡੀ ਸੀਲ ਲੈਂਦੇ ਆ, ਕਿਉਂਕਿ ਵੀਰੇ ਅਸੀਂ ਘਰੂ ਵੀਰਾਂ ਨੂੰ ਗਾਈਆਂ ਦੇਣੀਆਂ ਹੁੰਦੀਆਂ। ਘਰੂ ਵੀਰਾਂ ਨੂੰ ਵੀਰੇ ਠੰਡਾ ਸੀਲ ਨਗ ਚੱਲਦਾ ਹੈਗਾ, ਕਰਮ ਵਾਲੀ ਠੰਡਾ ਸੀਲ ਚੱਲਦਾ। ਅਸੀਂ ਵੀ ਕਿਤੋਂ ਲੈਣੀ ਆ ਵੀਰੇ ਦੋ ਹਜ਼ਾਰ ਮਹਿੰਗੀ ਲੈ ਲਾਂਗੇ, ਪਰ ਨਗ ਵੀਰੇ ਦੇਖ ਕੇ ਅੱਖਰ ਚੰਗੇ ਲਵਾਂਗੇ, ਠੰਡੇ ਸੀਲ। ਇਹੋ ਜੀ ਗਊ ਮਾਤਾ ਵੀਰੇ ਜਦੋਂ ਘਰੇ ਜਾਂਦੀ ਆ ਤਾਰ ਦਿੰਦੀਆਂ ਕਰਮ ਵਾਲੀਆਂ। ਤੋਰੋ ਜੀ। ਜੇ ਆਪਾਂ ਸ਼ੁਰੂਆਤ ਦੇ ਵਿੱਚ ਵੀਰੇ ਆਪਾਂ ਨਗ ਮਾੜਾ ਲੈ ਲਈਏ ਨਾ, ਫਿਰ ਦੰਦ ਖੱਟੇ ਹੋ ਜਾਂਦੇ ਆ। ਚੰਗੀ ਚੀਜ਼ ਲਵਾਂਗੇ ਵੀਰੇ, ਜਦੋਂ ਦਸੀ ਦੇ ਪੈਸੇ ਆਉਂਦੇ ਆ, ਜੇਬ ਗਰਮ ਹੁੰਦੀ ਆ ਚੰਗੀ, ਫਿਰ ਆਟੋਮੈਟਿਕ ਵੀਰੇ ਫਿਰ ਉਹ ਕਿੱਤੇ ਨੂੰ ਬੰਦੇ ਰੁਝਾਨ ਵੱਧਦਾ ਹੈਗਾ, ਫਿਰ ਕੰਮ ਕਰਨ ਨੂੰ ਜੀ ਕਰ। ਤੋਰ ਦਿਓ ਨਾਲ ਦੀ ਨਾਲ ਜੀ। ਸਾਨੂੰ ਤਾਂ ਵੀਰੇ ਇੱਕ ਤਰ੍ਹਾਂ ਦੇ ਨਾਲ ਕਰਮ ਵਾਲੀਆਂ ਦਾ ਨਸ਼ਾ ਹੈਗਾਗਾ, ਸਾਰਾ ਪਰਿਵਾਰ ਨੂੰ ਵੀਰੇ ਸਾਨੂੰ ਪੂਰਾ ਇਸ ਕਿੱਤੇ ਨਾਲ ਪੂਰਾ ਪਿਆਰ ਹੈਗਾਗਾ ਵੀਰੇ। ਕੋਈ ਵੀ ਕਿੱਤਾ ਸ਼ੌਂਕ ਦੇ ਨਾਲ ਹੁੰਦਾਗਾ, ਉਦਾਂ ਨਹੀਂ ਹੁੰਦਾ। ਦੇਖ ਸਕਦੇ ਹੋ ਵੀਰੇ, ਇਹ ਬੈਡ ਮੈਂ ਨਹੀਂ ਬੋਲਣਾ, ਜਿਹੜਾ ਵੀਰ ਲੈ ਗਿਆ ਦੋ ਤਿੰਨ ਸਾਂਭਣ ਦੀ ਲੋੜ ਨਹੀਂ ਪੈਣੀ ਹੈਗੀ, ਦੋ ਤਿੰਨ ਸਾਂਭਣ ਦੀ ਲੋੜ ਨਹੀਂ ਪੈਣੀ। ਉਦਾਂ ਦਾ ਵੀਰੇ ਦਾ ਰਿਕਾਰਡ ਬਹੁਤ ਜ਼ਿਆਦਾ ਦੱਸਿਆ ਵੀਰਾਂ ਨੇ, ਪਰ ਹੁਣ ਵੀ ਜਿਹੜਾ ਵੀਰ ਲੈ ਗਿਆ ਅਸੀਂ ਵੀਰੇ ਘੱਟ ਦੱਸਾਂਗੇ। ਇਹ ਦੇਖ ਸਕਦੇ ਹੋ ਵੀਰੇ ਗੋਲ ਬੈੜ, ਲੇਵੇ ਤੇ ਦੇਖੋ ਵੀਰੇ, ਇਹਦੇ ਨਾੜਾਂ ਦੇਖੋ। ਹੁਣ ਵੀ ਇੰਨੀ ਗਰਮੀ ਦੇ ਵਿੱਚ ਵੀ ਵੀਰੇ ਅਠਾਈ ਤੋਂ ਤੀਹ ਕਿਲੋ ਦੁੱਧ ਨੇ ਬੱਸੀ ਨੇ ਬੜੀ ਆਰਾਮਦਾਰੀ ਨਾਲ ਪਾ ਜਾਣਾਗਾ।
ਅਠਾਈ ਤੋਂ ਤੀਹ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਪਾ ਜਾਣਾ। ਜਿਹੜੇ ਆਪਣੇ ਰੇਟ ਆਪਾਂ ਦੱਸਣੇ ਭੁੱਲ ਗਏ ਵੀਰੇ, ਆਪਣੇ ਸ਼ੁਰੂਆਤੀ ਰੇਟ ਪੰਜਾਹ ਹਜ਼ਾਰ, ਉਹ ਤੋਂ ਉੱਪਰ ਨੂੰ ਜਾਂਦਾ ਜਾਂਦਾ ਐਂਡ ਵਾਲਾ ਰੇਟ ਵੀਰੇ ਨੱਬੇ ਹਜ਼ਾਰ ਹੋਊਗਾ। ਨਾ ਸਾਰੇ ਸੌਦੇ ਆਪਣੇ ਕੋਲੇ ਪੰਜਾਹ ਹਜ਼ਾਰ ਵਾਲੇ, ਨਾ ਸਾਰੇ ਸੌਦੇ ਨੱਬੇ ਹਜ਼ਾਰ ਵਾਲੇ ਆ। ਪੰਜਾਹ, ਪਚਵੰਜਾ, ਸੱਠ, ਪੈਂਹਠ ਇਸ ਤਰ੍ਹਾਂ ਦੇ ਵੀਰੇ ਮੈਕਸ ਸੌਦੇ ਹੁੰਦੇ ਆ। ਜਦੋਂ ਸਾਡੇ ਫਾਰਮ ਤੇ ਆਉਣਾ ਵੀਰੇ, ਆਪਦਾ ਇੱਕ ਦਿਨ ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਓ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਸਾਡੇ ਫਾਰਮ ਤੇ ਆਊਗਾ, ਕੋਈ ਵੀ ਵੀਰ ਖਾਲੀ ਨਹੀਂ ਮੁੜੂਗਾ। ਮੇਰੇ ਕਹਿਣ ਦੀ ਗੱਲ ਨਹੀਂ ਹੈਗੀ ਵੀਰੇ, ਤੁਹਾਨੂੰ ਰਿਜ਼ਲਟ ਇੱਥੇ ਆ ਕੇ ਮਿਲੂਗਾ। ਕਿਉਂਕਿ ਵੀਰੇ ਅਸੀਂ ਮਹੀਨੇ ਦੀ ਢਾਈ ਤੋਂ ਤਿੰਨ ਸੌ ਗਾਂ ਵੇਚਣੀ ਹੁੰਦੀ ਆ, ਸਾਡਾ ਜਿਹੜਾ ਨਫਾ ਹੁੰਦਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਕਾਫੀ ਹੋ ਜਾਂਦਾਗਾ। ਕੋਈ ਵੀ ਵੀਰ ਆਪਣੇ ਫਾਰਮ ਤੇ ਆ ਕੇ ਵੀਰੇ ਖਾਲੀ ਨਹੀਂ ਮੁੜਦਾ। ਕਿ ਬਾਕੀ ਆਪਾਂ ਅੱਗੇ ਮਾਤਰਾ ਜੋ ਜਾਨਵਰ ਵੀਰੇ ਇਕੱਠੇ ਲੈਣੇ ਆ, ਉਹਨਾਂ ਤੇ ਖਰਚਾ ਵੀ ਘੱਟ ਪੈਂਦਾ ਹੈਗਾ ਗਾ। ਬਾਕੀ ਵੀਰ ਜੀ ਜਿਹੜੀ ਇਹ ਗਰਲੈਂਡੋ ਨਾਗਾ ਆਪਾਂ ਕਿਉਂਕਿ ਲਾਉਣਾ ਹੀ ਹੁੰਦਾ ਵੀਰੇ, ਇਹ ਦੂਜਾ ਸੂਆ ਸੂੰਦੀ ਆ ਵੀਰ ਜੀ ਕਰਮਾਂ ਵਾਲੀ, ਵੱਡੇ ਕੱਦ ਦੇ ਵਿੱਚ ਹੈਗੇ ਵੀਰੇ, ਅੱਖਰ ਇਹਦੇ ਬਹੁਤ ਬਰੀਕ ਹੈਗੇ ਆ ਕਰਮਾਂ ਵਾਲੀ ਦੇ। ਆਹ ਦੇਖ ਸਕਦੇ ਹੋ ਵੀਰੇ ਥਣ ਦਾ ਕਿਆ ਬਾਤਾਂ ਹੀ, ਹੱਥੀਂ ਚਵਾਈ ਵਾਲਾ ਵੀਰੇ, ਤੇ ਕੱਚੀ ਤਾਂ ਹੈਗੀ ਵੀਰੇ ਇਹ ਘੱਟੋ ਘੱਟ ਜਾਣੀ ਹਫ਼ਤੇ ਤੋਂ ਦਸ ਦਿਨ ਦੀ। ਜਿਹੜਾ ਵੀਰ ਲੈ ਗਿਆ ਵੀਰੇ ਚੌਵੀ ਪੱਚੀ ਕਿਲੋ ਘਰਾਂ ਦੇ ਵਿੱਚ ਇਹਨੇ ਦੁੱਧ ਪਾਉਣਾ ਹੈਗਾ ਕਰਮ ਵਾਲੀ ਨੇ। ਦੇਖ ਸਕਦੇ ਹੋ ਵੀਰੇ ਕਿਆ ਬਾਤਾਂ ਹੀ ਆ ਕਰਮ ਵਾਲੀ ਦਾ, ਚੋਣ ਬੜਾ ਇਹਨੂੰ ਵੀਰੇ ਚੰਗਾ ਸੋਹਣਾ ਨਿਖਰੂਗਾ। ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਗਰਮੀਆਂ ਤੋਹਫੇ ਹੁੰਦੇ ਆ, ਫਰਿੱਜ ਹੁੰਦੀ ਆ ਵੀਰੇ। ਬਾਕੀ ਆਪਾਂ ਉਦਾਂ ਹੀ ਗਰਲੈਂਡੋ ਕਹੀਏ, ਉਹ ਨਹੀਂ ਹੈਗਾ ਵੀਰੇ, ਜਿਹੜੀ ਸਾਡੀ ਸੱਠ ਪਰਸੈਂਟ ਤੋਂ ਉੱਪਰ ਹੋਊਗੀ ਨਾ, ਉਹ ਬੈਡ ਵੀਰ ਜੀ ਇੱਥੇ ਲੱਗੂਗੀ। ਲਿਆਓ ਵੀਰੇ ਐਂਡ ਵਾਲਾ ਤੋਰੋ ਤੋਹਫਾ। ਜਿਹੜਾ ਵੀਰੇ ਐਂਡ ਵਾਲਾ ਤੋਹਫਾ ਹੈਗਾ ਵੀਰ ਜੀ, ਇਹ ਇਹ ਦੂਜਾ ਸੂਆ ਸੂੰਦੀ ਆ ਬੱਸੀ ਵੀਰੇ, ਮੂੰਹੋਂ ਸੇ ਦੰਦ ਆ। ਇਹ ਵੀਰੇ ਸਾਨੂੰ ਬੋਲਣ ਦੀ ਲੋੜ ਨਹੀਂ, ਬੱਸੀ ਆਪਦੇ ਆਪ ਬੋਲੂਗੀ ਜਦੋਂ ਵੀਰ ਕੋਈ ਆਊਗਾ। ਜਿਵੇਂ ਸਿਆਣੇ ਕਹਿੰਦੇ ਆ ਵੀਰੇ, ਜੌਹਰੀ ਵੀਰ ਨੂੰ ਪਤਾ ਹੁੰਦਾਗਾ। ਜਿਹੜਾ ਵੀਰੇ ਇਹਦਾ ਪਸਾਨਣਾ ਵੀਰੇ ਇਹਨੂੰ ਹੀਰਿਆਂ ਦਾ ਮੁੱਲ ਜਿਵੇਂ ਜੌਹਰੀ ਨੂੰ ਪਤਾ ਹੁੰਦਾਗਾ, ਇਹ ਵੀ ਇਹਨੂੰ ਜੌਹਰੀ ਵੀਰ ਨੇ ਲੈਣਾ ਵੀਰੇ। ਪਰ ਹੈ ਵੀਰ ਜੀ ਭਾਅ ਸਿਰ ਇਹਦਾ ਪਲੂਣ ਦਾ ਉਨੱਤੀ ਕਿਲੋ ਛੇ ਸੌ ਗ੍ਰਾਮ ਦਾ ਰਿਕਾਰਡ ਆ। ਨੇੜੇ ਕਰੋ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ, ਦੇਖ ਸਕਦੇ ਹੋ ਵੀਰੇ, ਮਸ਼ੀਨ ਨਾਲ ਵੀ ਚੋ ਸਕਦੇ ਆ, ਹੱਥੀਂ ਚਵਾਈ ਵੀ। ਥਣ ਵੀਰੇ ਕੱਲਾ ਕੱਲਾ ਫੁੱਟ ਫੁੱਟ ਦੀ ਗੈਪ ਤੇ ਹੈਗਾਗਾ। ਪਰ ਹਜੇ ਵੀ ਵੀਰੇ ਇਹਦਾ ਕਰਮ ਵਾਲੀ ਜਾਨੀ ਦੁੰਨੇ ਵਹਿੜਾਂ ਜਿਹੜੀਆਂ ਹੈਗੀਆਂ ਇਹ, ਅਸੀਂ ਵੀ ਵੀਰੇ ਮਗਰ ਇਹਨਾਂ ਦੇ ਸਵਾਹ ਚੱਕੀ ਫਿਰਦੇ ਹਾਂ, ਅਸੀਂ ਵੀਰਾਂ ਨੂੰ ਕਹੀਏ ਐਵੇਂ ਕਾਰੀਗਰ ਬੰਦੇ ਹੈਗੇ ਆ, ਪਰ ਹਜੇ ਵੀ ਵੀਰੇ ਇਹਨਾਂ ਦੀ ਕੋਈ ਦੋ ਚਾਰ ਦਿਨ ਦੀ ਸੂਣ ਦੀ ਬਾਈ ਢਾਈ ਨਹੀਂ ਹੈਗੀ ਗੀ। ਥੱਲੇ ਵੀਰੇ ਅਸਲ ਦੇਸੀ ਮਖਾਲ ਲਾਈ ਫਿਰਦੀਆਂ ਹੈਗੀਆਂ। ਕਿਉਂ ਵੀਡੀਓ ਤੇ ਵੀਰੇ ਉਹ ਗੱਲ ਨਹੀਂ ਬਣਦੀ, ਜਦੋਂ ਵੀਰ ਕੋਲ ਜਾ ਕੇ ਦੇਖੂਗਾ ਵੀਰ ਜੀ ਉਦੋਂ ਰਿਜ਼ਲਟ ਮਿਲਦਾ ਹੈਗਾਗਾ। ਆਜੋ ਉਦੋਂ ਅੱਗੇ ਆਜੋ ਵੀਰੇ, ਉਦੋਂ ਅੱਗੇ ਆਜੋ ਜੀ। ਆ ਯੂਸਫ ਜੀ ਅੰਦਰਲੀਆਂ ਵਹਿੜਾਂ ਵੀ ਦਿਖਾਉਣੀਆਂ, ਮਾੜਾ ਫੌੜਾ ਮਾਰ ਦਿਓ ਜੀ। ਆ ਵੀਰ ਜੀ ਜਿਹੜੀ ਆਪਣੀ ਪਲੂਣ ਬੱਸੀ ਹੈਗੀ ਆ, ਇਹ ਪਲੂਣ ਬੱਸੀ ਆ ਵੀਰੇ, ਮੂੰਹੋਂ ਚਾਰ ਦੰਦ ਆ ਗਈ, ਛੇ ਦੰਦ ਯਾਨੀ ਚਾਰ ਪੂਰੇ ਕਰਕੇ ਸਿੰਗ ਤੇ ਚੱਕ ਲਿਆ।
ਪਿਛਲੇ ਲਾਟ ਦੀ ਹੈਗੀ ਆ ਵੀਰੇ ਆਪਣੇ ਕੋਲੇ। ਇਹ ਲੇਵਾ ਥੋੜਾ ਜਾਣੀ ਇਸ ਤਰ੍ਹਾਂ ਠੋਸ ਜਿਹਾ ਰੱਖੂਗੀ ਤੇ ਦੁੱਧ ਵੀਰੇ ਇਹ ਵੀ ਜਾਣੀ ਚੌਵੀ ਪੱਚੀ ਕਿਲੋ ਦੇ ਘਰਾਂ ਦੇ ਵਿੱਚ ਇਹਨੇ ਪਾਉਣਾ ਹੈਗਾ ਵੀਰੇ, ਤੇ ਇਹ ਵੀ ਉਸੇ ਭਾਅ ਦੇ ਵਿੱਚ ਹੈਗੀ ਆ ਵੀਰੇ। ਉਦੋਂ ਅੱਗੇ ਆ ਜਾਓ ਜੀ, ਉਦੋਂ ਅੱਗੇ ਆ ਜਾਓ ਵੀਰੇ। ਆਪਣੇ ਕੋਲੇ ਵੀਰੇ ਆਹ ਵੈੜ ਤੀਜਾ ਸੂਆ ਹੈਗੀ ਆ। ਇਹ ਤੀਜਾ ਸੂਆ ਵੀਰੇ ਆਪਾਂ ਨੂੰ ਮਿਲੀ ਹੈਗੀ ਕਰਮਾਂ ਵਾਲੀ। ਕੱਚੀ ਤਾਂ ਵੀਰੇ ਇਹ ਵੀ ਦਸ ਤੋਂ ਬਾਰਾਂ ਦਿਨ ਦੀ ਹੈਗੀ ਆ। ਜਿਹੜਾ ਵੀਰ ਵੀਰੇ ਮਰਜ਼ੀ ਲੈ ਜੇ, ਚੌਵੀ ਪੱਚੀ ਕਿਲੋ ਦੁੱਧ ਤੋਂ ਵੀਰੇ ਗ੍ਰਾਮ ਨਹੀਂ ਘੱਟ ਕਰਦੀ ਹੈਗੀ। ਬਿਲਕੁਲ ਗੋਲ ਵੈੜ ਹੈਗੀ ਆ ਵੀਰੇ। ਜਿਹੜੀਆਂ ਵੈੜਾਂ ਆਪਣੇ ਫਾਰਮ ਦੇ ਵਿੱਚ ਹੈਗੀਆਂ, ਸਿਰਫ ਦੋ ਨਗ ਉੱਪਰ ਲੱਗਿਆ ਛੋਟੇ ਵੀਰੇ, ਇੱਕ ਨਗ ਉੱਧਰ ਹੈਗਾਗਾ, ਤਿੰਨ ਨਗ, ਬਾਕੀ ਸਾਰਾ ਵੀਰੇ ਵੱਡਾ ਮਾਲ ਹੈਗਾਗਾ। ਆ ਵੀਰ ਜੀ ਦੂਜਾ ਸੂਆ ਸੂੰਦੀ ਹੈਗੀ ਆ। ਇਹ ਇੱਕ ਹਫ਼ਤੇ ਦੀ ਕੱਚੀ ਆ। ਜੋੜਾ ਵੀਰੇ ਹੁਣੀ ਆਇਆਗਾ, ਇਹ ਨਮਾਉਣ ਵਾਲਾ ਇੱਕੋ ਫਾਰਮ ਦੇ ਵਿੱਚੋਂ ਆਇਆਗਾ। ਆ ਵੀਰੇ ਪਲੂਣ ਬੱਸੀ ਆ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਦੀ ਆ। ਇਹ ਵੀ ਹਫ਼ਤੇ ਦੀ ਕੱਚੀ ਆ। ਦੇਖੋ ਵੀਰੇ, ਬਿਲਕੁਲ ਠੰਡੀ ਸੀਲ ਹੈਗੀ ਆ ਵੀਰੇ, ਦੇਖ ਸਕਦੇ ਹੋ। ਇੱਧਰ ਦੀ ਦਿਖਾ ਦਿਓ ਜੀ। ਆ ਦੇਖੋ ਵੀਰੇ ਥਣ ਦੇਖੋ, ਦੇਖ ਸਕਦੇ ਹੋ ਵੀਰੇ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਦੀ, ਹਜੇ ਨਮਾਉਣੀ ਧਮਾਉਣੀ ਆ ਵੀਰੇ। ਦੁੱਧ ਵੀਰ ਜੀ ਇਹ ਵੀ ਵੀਹ ਤੋਂ ਪਲੱਸ ਕੱਢੂਗੀ। ਆ ਜਾਓ, ਮਾੜੀ ਜਿਹੀ ਅੰਦਰ ਝਾਤੀ ਮਰਵਾ ਦਿਓ। ਆ ਜਾਓ, ਤੋਰਿਓ ਨਾ ਵੀਰ ਜੀ। ਆ ਵੀਰੇ ਥੋੜੀ ਜਿਹੀ ਕ੍ਰਾਸ ਚ ਵੈੜ ਆ, ਪਿਛਲੇ ਲਾਟ ਦੀ ਆ, ਕੱਚੀ ਲਈ ਵੀ ਆਪਣੀ ਭਾਸ਼ਾ ਮਿਲੀ ਸੀ। ਵੈੜ ਜ਼ਿਆਦਾ ਵੱਡੀ ਆ, ਥੋੜੀ ਜਿਹੀ ਰਿਪੋਰਟ ਵੀ ਇਹਦੀ ਚੰਗੀ ਮਿਲੀ ਸੀ, ਤਾਂ ਕਰਕੇ ਲਈ ਸੀ ਵੀਰੇ। ਹੋ ਸਕਦਾ ਇੱਕ ਹਜ਼ਾਰ ਦੇ ਲਾਟ ਵੀ ਇਹ ਨਾ ਵਿਕੇ। ਦੇਖੋ ਵੀਰੇ, ਨਾੜ ਨੂੜ ਬੜੀ ਚੰਗੀ ਹੈ ਇਹਦੀ ਤੇ ਨਗੀਨਾ ਹੀ ਆ ਵੀਰੇ ਕਰਮਾਂ ਦੀ। ਆਹ ਵੈੜ ਵੀਰੇ ਦੂਜਾ ਸੂਆ, ਤਾਜੀ ਸੂਈ ਆ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਜੇਰ ਵੀ ਦਿਖਾ ਦਿਓ ਵੀਰੇ। ਆ ਇਹ ਤੋਂ ਪਹਿਲੀ ਵੀਡੀਓ ਵਿੱਚ ਜੇਰ ਇਹਦੀ ਲਮਕਦੀ ਸੀ ਵੀਰੇ, ਜੇਰ ਹੁਣੀ ਪਈ ਆ, ਮਿੰਟ ਦੋ ਹੀ ਹੋਏ ਆ। ਠੀਕ ਹੈ ਜੀ। ਬੱਚੇ ਨੂੰ ਚੰਗਾਇਆ ਸੀ, ਚਾਰ ਕਿਲੋ ਬੌਲੀ ਕੱਢੀ ਆ ਵੀਰੇ। ਦੇਖੋ ਲੇਵਾ ਠੋਸ ਬਿਲਕੁਲ, ਕੱਲਾ ਕੱਲਾ ਥਣ ਵੀਰੇ ਲੱਗਿਆਗਾ ਗੈਪ ਤੇ, ਦੇਖ ਸਕਦੇ ਹੋ ਵੀਰੇ, ਕੱਲਾ ਕੱਲਾ ਥਣ ਲੱਗਿਆ ਹੈਗਾ ਗੈਪ ਤੇ ਜੀ, ਦੇਖ ਸਕਦੇ ਹੋ ਵੀਰੇ ਆ। ਠੀਕ ਆ ਜੀ। ਇਹਦਾ ਵੀਰੇ ਚੋਣ ਮਾਰਨੇ ਨੇ, ਐ ਖੁਸ਼ ਹੋ ਕੇ ਦੇਖੋ, ਦੇਖੋ ਜੀ, ਠੰਡੀ ਸੀਲ ਆ ਵੀਰੇ, ਕੋਈ ਇਹ ਨਹੀਂ ਵੀ ਮੂਹਰੋਂ ਫੜਨ ਦੀ ਲੋੜ ਆ ਇਹਨੂੰ ਜੀ। ਠੀਕ ਆ ਜੀ। ਮਗਰੋਂ ਬਣਾ ਦਿਓ ਮਾੜੀ, ਕੈਮਰਾਮੈਨ ਵੀਰ ਨੂੰ ਬੇਨਤੀ ਕਰਾਂ ਦੂਰੋਂ ਦਿਖਾ ਦਿਓ। ਕੋਈ ਮੂਹਰੋਂ ਨਹੀਂ ਫੜੀ ਵੀਰੇ, ਕੋਈ ਬੱਚਾ ਨਹੀਂ ਲਾਇਆ। ਇਹ ਹੁੰਦੇ ਆ ਵੀਰੇ ਨਗੀਨੇ, ਇਹ ਹੁੰਦੇ ਆ ਨਗੀਨੇ। ਠੀਕ ਆ ਜੀ। ਉਦਾਂ ਵੀਰੇ ਸਪਲਾਈ ਕਰੀ ਜਾਈਏ ਆਪਾਂ ਮੌਲੀ ਗਾਂ ਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ ਜੀ। ਉਦੋਂ ਅੱਗੇ ਵੀਰੇ ਇਹ ਵੀ ਦੂਜਾ ਸੂਆ ਆ ਗਈ। ਇਹ ਥੱਲੇ ਅਠਾਰਾਂ ਕਿਲੋ ਰੈਡੀ ਹੋਊਗਾ ਵੀਰੇ। ਅਠਾਰਾਂ ਕਿਲੋ ਦੇ ਮਗਰ ਬੱਸੀ ਹੈਗੀ ਆ ਜੀ, ਤੇ ਇਹਦੇ ਮਗਰ ਵੀ ਵੀਰੇ ਬੱਸੀ ਹੈਗੀ, ਅਠਾਰਾਂ ਹੀ ਇਹਦੇ ਥੱਲੇ ਰੈਡੀ ਹੋਊਗਾ। ਇਹ ਪਲੂਣ ਬੱਸੀ ਆ ਵੀਰੇ, ਮੂੰਹੋਂ ਚਾਰ ਦੰਦ ਆ। ਤੁਹਾਨੂੰ ਆਪਾਂ ਦੰਦ ਪੱਟ ਕੇ ਦਿਖਾਉਣੇ ਆ, ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰੇ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਨੇੜੇ ਆ ਕੇ ਦਿਖਾਓ ਜੀ। ਆਹ ਦੇਖ ਸਕਦੇ ਹੋ ਵੀਰੇ, ਇਹ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀਰ ਜੀ।
ਬਾਕੀ ਵੀਰੇ ਆਪਣੇ ਪੰਜ ਨਗ ਹੋਰ ਆਉਣ ਵਾਲੇ ਹੈਗੇ ਆਗੇ, ਤੇ ਇਹ ਯੂਸਫ ਵੀਰ ਤੋਂ ਲਈ ਆ ਇੱਕ ਬੈੜ ਜੀ, ਨਾਲ ਆਪਣੇ ਕਮਾਂਡੋ ਹੀ ਲਈ ਹੈਗੀ। ਪੰਜ ਨਗ ਆਪਣੇ ਹੋਰ ਆਉਣ ਵਾਲੇ ਹੈਗੇ ਆ ਵੀਰੇ। ਤੇ ਬਾਕੀ ਵੀਰਾਂ ਨੂੰ ਮੈਂ ਬੇਨਤੀ ਦੁਬਾਰਾ ਕਰਦਾ ਵੀਰੇ, ਵੀਡੀਓ ਮੈਂ ਤਾਂ ਅੱਜ ਬਣਾਈ ਆ ਕਿਉਂਕਿ ਸਵੇਰ ਵੀਰੇ ਮੈਂ ਮੈਰਿਜ ਤੇ ਜਾਣਾ ਹੈਗਾ। ਪਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਛੇ ਵਜੇ ਆਪਾਂ ਚਲੇ ਜਾਣਾਗਾ। ਕੱਲ ਨੂੰ ਵੀਰੇ ਸਾਰੀ ਦਿਹਾੜੀ ਫੋਨ ਵੀ ਨਹੀਂ ਚੱਕਿਆ ਨਾ, ਐਤਵਾਰ ਨੂੰ ਕੋਈ ਵੀ ਵੀਰ ਨਾ ਆਵੇ ਫਾਰਮ ਤੇ, ਕਿਉਂਕਿ ਵੀਰ ਖਾਲੀ ਮੁੜੂ ਵੀਰੇ, ਕੋਈ ਫਾਇਦਾ ਨਹੀਂ ਹੋਣਾ। ਇਹ ਪੱਚੀ ਦੇ ਪੱਚੀ ਨਗ ਵੀਰੇ ਸੋਮਵਾਰ ਨੂੰ ਸਵੇਰ ਆਪਾਂ ਸੱਤ ਵਜੇ ਵੀਰੇ ਫਾਰਮ ਤੇ ਤੁਹਾਨੂੰ ਆਪਣੇ ਹਾਜ਼ਰ ਮਿਲਣਗੇ ਜੀ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਬੇਚਿੰਤ ਹੋ ਕੇ ਆਓ ਵੀਰੇ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ ਵੀਰੇ, ਨਗ ਆਪਾਂ ਦੇ ਕੇ ਮੋੜਾਂਗੇ ਜੀ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਐਂਡ ਤੇ ਇੱਕ ਗੱਲ ਮੈਂ ਲਾਜ਼ਮੀ ਕਹਿਣਾ ਵੀਰੇ, ਕਿਤੋਂ ਵੀ ਇਹ ਨਗ ਲੈਣਾ ਵੀਰੇ, ਸਾਹ ਵਾਲੀ ਚੀਜ਼ ਹੁੰਦੀ ਆ, ਅਸੀਂ ਵੀ ਵਪਾਰੀ ਆ। ਮੈਂ ਆਪਦੇ ਆਪ ਨੂੰ ਵੀਰੇ ਦੁੱਧ ਧੋਤਾ ਕਹੀ ਜਾਵਾਂ ਵੀਰੇ, ਆਪਦੀ ਦੇਖ ਕੇ ਨਿਰਖ ਪਰਖ ਨਾ ਲਓ, ਬਾਅਦ ਚੋਂ ਇਹ ਚੀਜ਼ ਦੀ ਵੀਰੇ ਗਾਰੰਟੀ ਕੋਈ ਨਹੀਂ ਹੁੰਦੀਗੀ, ਕਿਉਂਕਿ ਵੀਰੇ ਸੌ ਦਾ ਨੋਟ ਵੀ ਬਹੁਤ ਔਖਾ ਬਣਦਾ। ਸਾਡੇ ਫਾਰਮ ਤੋਂ ਵੀ ਲੈਣੀ ਆ ਵੀਰੇ, ਪੂਰੀ ਆਪਦੀ ਦੇਖ ਕੇ ਨਿਰਖ ਪਰਖ ਨਾ ਲਓ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਜਲਦ ਵੀਰੇ ਸਾਡੇ ਫਾਰਮ ਤੋਂ ਕਿਸੇ ਹੋਰ ਨਵੀਂ ਵੀਡੀਓ ਤੋਂ ਮਿਲਦੇ ਆ, ਤੁਹਾਡੇ ਆਪਣੇ ਫਾਰਮ ਤੋਂ ਕਿਸੇ ਹੋਰ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।